ਜੀ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੋਗਾ ਸਿੰਘ। ਹਾਂਜੀ ਵੀਰ ਜੀ, ਤੇ ਮੇਰੀ ਜਿੱਦਣ ਹੋਟਲ ਤੋਂ ਹੁੰਦੀ ਹੈ ਜੀ ਛੁੱਟੀ, ਤੇ ਉੱਦਣ ਮੈਂ ਕਰਦਾ ਜੀ ਡਿਲੀਵਰੀ। ਤੇ ਅੱਜ ਮੈਂ ਆਇਆ ਸੀ ਡਿਲੀਵਰੀ ਕਰਨ ਜੀ ਇੱਕ, ਮੇਰਾ ਨਾਂ ਜੀ ਪੋਰਤੀਮੋ, ਪੋਰਤੀਮੋ ਤੋਂ ਆਇਆ ਸੀ ਜੀ ਮੈਂ। ਤੇ ਮੈਨੂੰ ਇਹ ਪਿੰਡ ਬਹੁਤ ਵਧੀਆ ਲੱਗਿਆ ਤੇ ਮੈਂ ਇਹਦੀ ਬਣਾ ਰਿਹਾ ਜੀ ਵੀਡੀਓ। ਤੇ ਮੈਨੂੰ ਬਹੁਤ ਸੋਹਣਾ ਲੱਗਾ ਜੀ, ਕਿਉਂਕਿ ਇੱਥੇ ਬਹੁਤ ਹਰਾ ਭਰਾ ਹਰਿਆਲੀ ਹੈ ਤੇ ਬਹੁਤ ਹੀ ਵਧੀਆ ਇਹਨਾਂ ਨੇ ਤਰੀਕੇ ਨਾਲ ਪਿੰਡ ਆਪਣਾ ਡਿਵੈਲਪ ਕਰਕੇ ਰੱਖਿਆ ਹੈ। ਤੇ ਇਸ ਕਰਕੇ ਮੇਰਾ ਦਿਲ ਕੀਤਾ ਕਿ ਮੈਂ ਵੀਡੀਓ ਬਣਾਵਾਂ, ਤੇ ਮੈਂ ਵੀਡੀਓ ਬਣਾ ਰਿਹਾ ਤੇ ਨਾਲ ਨਾਲ ਤੁਹਾਨੂੰ ਦਿਖਾ ਰਿਹਾ ਵਾਂ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਕਿੰਨਾ ਇਹਨਾਂ ਨੇ ਹਰਿਆਲੀ ਹੀ ਹਰਿਆਲੀ ਬਣਾ ਕੇ ਰੱਖੀ ਹੋਈ ਹੈ। ਸਾਰੇ ਪਾਸੇ ਚਾਰ ਚੁਫੇਰੇ ਜਿੱਧਰ ਮਰਜ਼ੀ ਦੇਖੋ ਜੀ, ਹਰਾ ਭਰਾ ਹੈ ਸਾਰਾ। ਤੇ ਮੈਂ ਸੋਚਿਆ ਜੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਜੀ। ਓਕੇ ਜੀ। ਇਹ ਜੀ ਇਹ ਕਰ ਰਹੇ ਨੇ ਕਟਿੰਗ ਜੀ ਪੇਡਿਆਂ ਦੀ, ਤੇ ਇਹਨਾਂ ਨੇ ਰੱਖਿਆ ਜੀ ਇੱਕ ਸਾਈਡ ਤੇ ਲਿਫਾਫਿਆਂ 'ਚ ਪਾ ਕੇ ਸਮਾਨ ਸਾਰਾ, ਤੇ ਹੁਣ ਲੈ ਕੇ ਜਾਣਗੇ ਜੀ। ਜਦੋਂ ਕੋਈ ਗੱਡੀ ਗੁੱਡੀ ਆਉਂਦੀ ਹੈ, ਗੱਡੀ ਗੁੱਡੀ ਦੇ ਹਿਸਾਬ ਨਾਲ ਚੱਕ ਕੇ ਲੈ ਕੇ ਜਾਣਗੇ ਜੀ। ਤੇ ਅੱਗੇ ਵੀ ਕੁਛ ਆਪਾਂ ਨੂੰ ਮਿਲਦਾ, ਮੈਂ ਤੁਹਾਨੂੰ ਦਿਖਾਨਾ ਜੀ। ਬਹੁਤ ਵਧੀਆ ਇਹਨਾਂ ਨੇ ਤਰੀਕੇ ਨਾਲ ਆਪਣਾ ਡਿਵੈਲਪ ਕਰਕੇ ਰੱਖਿਆ ਸਿਸਟਮ, ਮਤਲਬ ਕਿ ਸ਼ਹਿਰ ਹੀ ਇੱਕ ਬੜੇ ਸੋਹਣੇ ਤਰੀਕੇ ਨਾਲ ਇਹਨਾਂ ਨੇ ਬਣਾ ਕੇ ਰੱਖਿਆ ਹੋਇਆ, ਸਾਫ਼ ਸੁਥਰਾ। ਵੇਖੋ ਘਰ ਤੇ ਮੈਂ ਤੁਹਾਨੂੰ ਦਿਖਾ ਰਿਹਾ ਜੀ। ਤੇ ਮੈਂ ਜਾ ਰਿਹਾ ਆਪਣੀ ਬਾਈਕ ਤੇ, ਜਿੱਦਣ ਮੇਰੀ ਛੁੱਟੀ ਹੁੰਦੀ ਹੈ ਤੇ ਉੱਦਣ ਮੈਂ ਮਾੜੀ ਮੋਟੀ ਵੀਡੀਓ ਬਣਾਉਂਦਾ। ਹਾਂਜੀ ਜੀ, ਮੈਂ ਰਸਤੇ 'ਚ ਜਾ ਰਿਹਾ ਸੀ ਤੇ ਰਾਹ ਦੇ ਵਿੱਚ ਮੈਨੂੰ ਕੁਛ ਪੁਰਾਣੀਆਂ ਗੱਡੀਆਂ ਲੱਭੀਆਂ। ਤੇ ਜਿੱਦਾਂ ਆਪਣੇ ਬੰਦੇ ਪੁਰਾਣੇ ਖਰੀਦ ਕੇ ਗੱਡੀਆਂ ਰੱਖ ਲੈਂਦੇ ਆ ਤੇ ਮੁੜ ਕੇ ਸਪੇਅਰ ਪਾਰਟ ਵੇਚਦੇ ਆ ਕੱਢ ਕੱਢ ਕੇ। ਤੇ ਇੱਥੇ ਵੀ ਕੁਛ ਮੈਨੂੰ ਪੁਰਾਣੀਆਂ ਗੱਡੀਆਂ ਦਿਖੀਆਂ ਤੇ ਮੈਂ ਸੋਚਿਆ ਇਹਦੀ ਵੀ ਵੀਡੀਓ ਬਣਾਵਾਂ। ਤੇ ਆਹ ਦੇਖੋ ਜੀ, ਪੁਰਾਣੇ ਮਾਡਲ ਦੀਆਂ ਇੱਥੇ ਵੀ ਗੱਡੀਆਂ ਖਲੋਤੀਆਂ, ਸਾਰੀਆਂ ਬੰਜਰ ਹੋਈਆਂ ਪਈਆਂ। ਤੇ ਇਹ ਸਾਰਾ ਪਹਾੜੀ ਇਲਾਕਾ ਜੀ ਸਾਰਾ ਹੀ। ਤੇ ਮੈਂ ਸੋਚਿਆ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦਾ ਹਾਂ, ਮਾੜਾ ਜਿਹਾ ਪਾਰਟ ਇਹਦਾ ਵੀ ਬਣਾਉਣਾ ਵਾ। ਇਹ ਸਾਰਾ ਹੀ ਪਹਾੜੀ ਇਲਾਕਾ। ਇਹ ਵੀ ਇੱਥੇ ਗੱਡੀਆਂ ਪਰਚੇਸ ਕਰਕੇ ਇੱਥੇ ਆਪਣੇ ਗੈਰੇਜ 'ਚ ਖਿਲਾਰਦੇ ਆ ਤੇ ਮੁੜ ਕੇ ਇਹਨਾਂ ਦੇ ਪਾਰਟ ਕੱਢ ਕੇ ਸੇਲ ਪਰਚੇਸ ਜੋ ਵੀ ਕਰਦੇ ਆ, ਗੱਡੀਆਂ ਲਿਆਂਦੇ ਆ ਖਰੀਦ ਕੇ ਤੇ ਇੱਥੇ ਸਟੋਕ ਕਰ ਲੈਂਦੇ ਆ। ਤੇ ਆਹ ਵੇਖੋ ਪੁਰਾਣੀ ਗੱਡੀਆਂ ਇੱਥੇ ਖਲੋਤੀਆਂ। ਹਾਂਜੀ, ਓਕੇ ਜੀ। ਕੁਛ ਇੱਦਾਂ ਦੇ ਘਰ ਨੇ ਜੀ, ਆ ਪੁਰਾਣੇ ਬਣੇ ਹੋਏ ਨੇ। ਤੇ ਜਿੱਦਾਂ ਆਪਣੇ ਪਹਾੜੀ ਏਰੀਏ ਦੇ ਵਿੱਚ ਲੋਕੀ ਰਹਿੰਦੇ ਆ ਪਹਾੜਾਂ ਦੇ ਵਿੱਚ, ਇੱਦਾਂ ਹੀ ਇਹਨਾਂ ਨੇ ਇਸ ਤਰੀਕਾਂ ਦੇ ਇਸ ਟਾਈਪ ਦੇ ਕੁਛ ਮਕਾਨ ਬਣਾਉਂਦੇ ਨੇ। ਹਾਂਜੀ, ਤੇ ਇਹ ਕਿੱਥੇ ਜੈਤੂਨ ਦੇ ਪੇਡੇ ਬਹੁਤ ਜ਼ਿਆਦਾ ਮਿਲਦੇ ਆ। ਜੈਤੂਨ ਦੀ ਬਹੁਤ ਜ਼ਿਆਦਾ ਪੁਰਤਗਾਲ ਦੇ ਵਿੱਚ ਖੇਤੀ ਹੁੰਦੀ ਹੈ ਤੇ ਜੈਤੂਨ ਦੇ ਪੇਡੇ ਇੱਥੇ ਤੁਹਾਨੂੰ ਬਹੁਤ ਦੇਖਣ ਨੂੰ ਮਿਲਣਗੇ। ਆਹ ਸਾਰਾ ਇੱਧਰ ਜੈਤੂਨ ਹੀ ਲੱਗਾ ਜੀ।
ਤੇ ਮੈਨੂੰ ਦਿਖੇ ਵੀ ਘਰ ਪਹਾੜੀ ਜਿਹੀ ਦੇ ਉੱਤੇ। ਤੇ ਹਾਂਜੀ ਵੀਰ ਜੀ, ਤੇ ਮੈਂ ਆ ਗਿਆ ਸੀ ਘਰੇ, ਮੈਨੂੰ ਲੱਗੀ ਸੀ ਭੁੱਖ ਤੇ ਮੈਂ ਆ ਕੇ ਖਾਧੀ ਰੋਟੀ ਰੋਟੀ ਤੇ ਮੈਂ ਕੀਤਾ ਰੈਸਟ ਥੋੜ੍ਹੀ ਦੇਰ। ਹੁਣ ਮੈਂ ਕੰਮ ਤੇ ਜਾਣ ਲਈ ਰੈਡੀ ਹਾਂ ਤੇ ਹੁਣ ਮੈਂ ਕੰਮ ਤੇ ਜਾਣ ਲਈ ਪੂਰਾ ਤਿਆਰ ਹਾਂ। ਤੇ ਮੈਂ ਵੀਡੀਓ ਬਣਾਈ ਸੀ ਉਸ ਪਿੰਡ 'ਚ ਇਸ ਕਰਕੇ ਕਿਉਂਕਿ ਮੈਨੂੰ ਬਹੁਤ ਵਧੀਆ ਲੱਗਿਆ, ਹਰਾ ਭਰਾ ਸਾਰਾ ਪਿੰਡ ਸੀ, ਪੇੜ ਪੌਦੇ ਵਾਹਵਾ ਲੱਗੇ ਸੀ, ਇਸ ਕਰਕੇ ਮੈਂ ਉਸ ਪਿੰਡ ਦੀ ਵੀਡੀਓ ਬਣਾਈ ਏ। ਮੈਨੂੰ ਬਹੁਤ ਵਧੀਆ ਲੱਗਿਆ ਤੇ ਮੈਂ ਇਸ ਕਰਕੇ ਵੀਡੀਓ ਜਾਰੀ ਤੁਹਾਨੂੰ ਦਿਖਾਉਣ ਦੀ ਜ਼ਰੂਰਤ ਸਮਝੀ, ਕਿਉਂਕਿ ਆਪਣੇ ਇੰਡੀਆ ਦੇ ਵਿੱਚ ਕਿੰਨੇ ਹਾਈਵੇ ਬਣ ਰਹੇ ਆ, ਕਿੰਨੇ ਰੋਡ ਬਣੇ ਆ, ਸਾਰੇ ਪੇਡੇ ਕੱਟੇ ਆ, ਕਿਸੇ ਨੇ ਕੋਈ ਪੇਡਾ ਲਗਾਇਆ ਨਹੀਂ। ਵਾਤਾਵਰਨ ਬਹੁਤ ਜ਼ਿਆਦਾ ਖਰਾਬ ਹੋ ਗਿਆ। ਪੇੜ ਪੌਦਿਆਂ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ, ਠੀਕ ਹੈ ਜੀ। ਸਾਡਾ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਜਾਣ ਲੱਗ ਪਿਆ, ਬਹੁਤ ਜ਼ਿਆਦਾ ਗਰਮੀ ਪੈਣ ਲੱਗ ਪਈ ਹੈ ਤੇ ਸਾਡੇ ਬੰਦੇ ਪੇੜ ਪੌਦਿਆਂ ਨੂੰ ਭੁੱਲੀ ਜਾ ਰਹੇ ਆ। ਜਿੰਨਾ ਹੋ ਸਕਦਾ ਵੱਧ ਤੋਂ ਵੱਧ ਪੇੜ ਪੌਦੇ ਲਗਾਏ ਜਾਣ, ਠੀਕ ਹੈ ਜੀ, ਤਾਂ ਕਿ ਸਾਨੂੰ ਵਧੀਆ ਹਵਾ ਪਾਣੀ, ਸਾਨੂੰ ਸਭ ਕੁਝ ਵਧੀਆ ਮਿਲੇ, ਖਾਣ ਪੀਣ ਦੀਆਂ ਸਬਜ਼ੀਆਂ, ਇਹ ਉਹ ਸਭ ਕੁਝ ਸਾਨੂੰ ਵਧੀਆ ਮਿਲੇ, ਹੈ ਨਾ। ਤੇ ਇਹੀ ਵੀਡੀਓ ਦਾ ਮਕਸਦ ਸੀ ਦਿਖਾਉਣ ਦਾ ਪਿੰਡ ਨੂੰ। ਤੇ ਸਾਡੇ ਪਿੰਡਾਂ ਵਿੱਚ ਵੀ ਬਹੁਤ ਜ਼ਿਆਦਾ ਹੁਣ ਪੇਡੇ ਘੱਟ ਗਏ ਆ। ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਪੇੜ ਪੌਦੇ ਲਗਾਏ ਜਾਣ। ਓਕੇ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਮੈਂਟ ਕਰਿਓ, ਚੈਨਲ ਨੂੰ Subscribe ਕਰ ਲਓ। ਓਕੇ ਜੀ, ਸਤਿ ਸ਼੍ਰੀ ਅਕਾਲ।